ਤੇ ਭਾਈ ਰੁਪਿਆ ਸਤਾਰਾਂ ਹਜ਼ਾਰ ਦਵਾ ਦਿਆਂ। ਅਠਾਰਾਂ, ਉੱਨੀ, ਵੀਹ, ਆ ਵੀ ਚੱਲੀਏ। ਤੇਰੀ ਇੱਕ ਲਫ਼ਜ਼ ਚ ਅਠਾਰਾਂ ਹਜ਼ਾਰ ਦੀ।
ਉਹ ਨਹੀਂ ਯਾਰ, ਉਹ ਨਹੀਂ ਰਾਜੂ, ਕਿੱਥੇ ਬਾਬਾ ਯਾਰ, ਤੂੰ ਤਾਂ ਕੱਚਾ ਕੱਚਾ।
ਕਿਉਂ ਕਿਉਂ ਹੈ ਕੀ ਬਾਤ, ਕਿਉਂ
इसके ऊपर नहीं लेना। अठारह पे कह दे बा कोई नहीं जी।
ਨਹੀਂ?
ਮਿੱਟੀ ਨਹੀਂ ਹੈ।
ਇਹ ਥੋੜੀ ਜੀ ਪਤਲੀ ਪੈ ਰਹੀ ਹੈ ਜਾਪੇ ਕਰਕੇ, ਹਜੇ ਖਾਦ ਖਰਾਕ ਨਹੀਂ ਦਿੱਤੀ ਗਈ ਤੇਥੋਂ।
ਜਾਪੇ, ਹਾਂ ਹਾਂ, ਬਸ ਇਹਨੇ ਵੀ ਐ ਹੋ ਜਾਣਾ।
ਖਰਾਕ ਤਾਂ ਇਹ ਦੇਊ ਹੁਣ ਜੇ ਸੌਦਾ ਬਣ ਗਿਆ।
ਹਾਂ, ਕਰਾ ਬਸ ਬਸ, ਹਾਂ।
ਲੈ ਇਹ ਕਹਿੰਦਾ ਬਾਈ, ਕਹਿੰਦਾ ਪੰਦਰਾਂ ਹਜ਼ਾਰ ਨੇ ਦਲਵਾ ਦੋ, ਚਾਲੀ ਰੁਪਏ ਦੇ ਦਈਏ।
ਕਿਆ ਗੱਲ ਫੜ ਲਈ
ਚਾਲੀ ਦੇ ਦੇ,
ਚਾਲੀ ਦੇ ਦੋ ਜੀ। ਦੇਖੀ ਜਾਓ ਹੁਣ ਕਿਵੇਂ ਕਰਾਇਆ। ਕਿਉਂ ਭਾਈ ਤੈਂ ਪਿੱਛੇ ਹੋਣਾ ਹੋ
ਉਹ ਨਹੀਂ ਰਾਜੂ, ਤੂੰ ਰਹਿਣ ਦੇ ਫਿਰ, ਓਏ ਮੈਂ ਚੱਕਰਾਂ ਚ ਨਾ ਪੈ।
ਗਾਂ ਗੱਲ ਹੀ ਨਾ ਕਰੀ ਰਾਜੂ।
ਹੋਣਾ ਆ ਖੜ
ਨਹੀਂ ਨਹੀਂ,
ਯਾਰ ਬੱਕਰੀ ਇਹਨੂੰ ਤੁਹਾਨੂੰ ਤਾਂ ਪਤਾ ਜੇ ਇਹਨੂੰ ਨਹੀਂ ਪਤਾ।
ਐ ਕਿੱਧਰ ਖੋ ਕੇ ਲੈ ਜਾਣੇ ਆ, ਖੋ ਕੇ ਲੈ ਜਾਣੇ ਆ, ਖੜੇ ਤੇ ਪੈਰ ਕੱਢ ਕੇ ਕਿੱਧਰ ਹੈ?
ਰਾਜੂ, ਬੱਕਰੀ ਦੇ ਰੁਪਈਏ ਲੱਗ ਰਹੇ।
ਇਹਨਾਂ ਨੂੰ
ਗੁਰਸਰਨ ਮਾਈ ਰਾਈਡ ਧੂਰੀ ਆ, ਟੈਂਪੂ ਮੜਾ ਸਾਈਡ ਤੇ ਕਰਦੀ।
ਇਹਨੂੰ
ਦੇਤੀ ਇਹਨੂੰ
ਆਹੋ ਦੋ ਦੇਤੀਆਂ।
ਇੱਕ ਤਾਂ ਦਿੱਤੀ ਹੈ।
ਇੱਕ
ਨਹੀਂ ਨਹੀਂ, ਉਧਰੋਂ ਵੀ ਦੇ ਦਿੱਤੀਆਂ ਸੀ ਲਈ।
ਇੱਕ ਉਧਰੋਂ ਵੀ ਦਵਾਈਆਂ,
ਤਿੰਨ ਉਧਰੋਂ, ਚਾਰ ਪੰਜ ਮਿਲ ਗਏ।
ਇਧਰ ਆਈਏ ਆਪ, ਇਧਰ ਆ ਜਾਓ, ਯਹਾਂ ਯਹਾਂ ਆਓ।
ਇੱਕ ਬੱਚਾ ਇਹਦੇ ਮਗਰ, ਦੋ ਸੀਗੇ, ਇੱਕ ਮਰ ਗਿਆ।
ਕਾਲੀ ਪਾਠਾ ਮਗਰ।
ਆਹੋ ਮੈਨੂੰ ਪਤਾ ਹੈ ਬੱਕਰੀ ਚੰਗੀ ਹੈ, ਉੱਥੇ ਮੈਂ ਵੀ ਮੰਗਦਾ ਸੀ
ਉਹਦਾ ਛੱਡ ਦਾ ਇਰਾਦਾ ਹੀ ਨਹੀਂ ਸੀ।
ਹਾਂ,
ਥੋਤੋਂ, ਮੈਂ ਮੈਂ ਲੈ ਜਾਣਾ ਘਰੇ।
ਹਾਂ,
ਹਾਂ ਜੀ, ਕੀ ਮੰਗਦੇ ਹੋ?
ਮੰਗਦੇ ਤਾਂ ਇਹਦਾ ਛੱਬੀ ਹਜ਼ਾਰ ਸੀਗਾ ਜੀ।
ਅੱਛਾ, ਫਿਰ ਹੁਣ ਕੀ ਬਣਿਆ?
ਹਾਂ, ਇਹਨਾਂ ਨੂੰ ਮੈਂ ਕੋਈ ਨਹੀਂ ਕਿਹਾ, ਮੈਂ ਕਿਹਾ ਵੀ ਜਿਤਨੇ ਕੀ ਉਹ ਦਿੱਤੀ ਆ ਉਤਨੇ ਕੀ ਤੂੰ।
ਉਹ ਕਿੰਨੇ ਦੀ ਦਿੱਤੀ ਹੈ?
ਤੇਈ ਹਜ਼ਾਰ ਦੀ ਦਿੱਤੀ, ਆਪਾਂ ਝੂਠ ਨਹੀਂ ਮਾਰਨਾ।
ਉਹ ਸੂਣ ਵਾਲੀ ਆ,
ਉਹ ਸੁਣ।
ਉਹ ਸੂਣ ਵਾਲੀ ਆ।
ਉਹ ਲਾਲ,
ਹਾਂ,
ਹਾਂ, ਯਾ ਨਹੀਂ ਚੰਗੀ ਵੀ
ਉਹ ਬੱਕਰੀ ਚੰਗੀ।
ਹੈਲੋ ਬਾਈ, ਖੀਰਿਆਂ ਦੀ ਐਂਟਰੀ ਤੋਂ ਸਾਰੇ ਵੀਰਾਂ
ਐ, ਮਤਲਬ ਕਿ
ਛੋਕਰਾ ਇੱਕ ਮਿੱਟੀ ਯਾਰ
ਨੂੰ ਬੇਨਤੀ ਆ, ਖੀਰੇ ਜਾਨਵਰਾਂ ਦੀ ਆਪਣੀ ਐਂਟਰੀ ਜ਼ਰੂਰ ਕਰਵਾ ਲਓ।
ਜਾਪੇ ਚਾਈ ਵੀ ਆ ਇਹ,
ਕੋਈ ਕਰਕੇ ਹੋਈ ਫਿੱਕੀ ਜੀ ਆਉਂਦਾ।
ਜਾਪੇ ਚਾਈ ਵੀ,
ਹੈ।
ਮਿੱਟੀ ਨਹੀਂ, ਫਿੱਕੀ ਆ।
ਜਾਪੇ ਚਾਈ ਵੀ,
ਮਿੱਟੀ ਨਹੀਂ। ਨਹੀਂ ਰਾਜੂ,
ਇਹ ਥੋੜੀ ਜੀ ਪਤਲੀ ਪੈ ਰਹੀ ਹੈ ਜਾਪੇ ਕਰਕੇ, ਹਜੇ ਖਾਦ ਖਰਾਕ ਨਹੀਂ ਦਿੱਤੀ ਗਈ ਤੇਥੋਂ।
ਜਾਪੇ, ਹਾਂ ਹਾਂ, ਬਸ ਇਹਨੇ ਵੀ ਐ ਹੋ ਜਾਣਾ।
ਖਰਾਕ ਤਾਂ ਇਹ ਦੇਊ ਹੁਣ ਜੇ
ਹਾਂ, ਕਰਾ
ਚੱਲ ਲਾ ਪੱਕੇ ਪੱਕੇ
ਸੌਦਾ ਬਣ ਗਿਆ।
ਬਸ ਬਸ, ਹਾਂ।
ਲਾ।
ਲੈ ਇਹ ਕਹਿੰਦਾ ਬਾਈ, ਕਹਿੰਦਾ ਪੰਦਰਾਂ ਹਜ਼ਾਰ ਨੇ ਦਲਵਾ ਦੋ। ਹੁਣ ਕਿਵੇਂ ਕਰਾਇਆ? ਕਿਉਂ ਬਾਈ ਤੈਂ ਪਿੱਛੇ ਹੋਣਾ ਹੋ
ਉਹ ਨਹੀਂ ਰਾਜੂ, ਤੂੰ ਰਹਿਣ ਦੇ ਫਿਰ, ਓਏ ਮੈਂ ਚੱਕਰਾਂ ਚ ਨਾ ਪੈ।
ਗਾਂ ਗੱਲ ਹੀ ਨਾ ਕਰੀ ਰਾਜੂ।
ਹੋਣਾ ਆ ਖੜ
ਨਹੀਂ ਨਹੀਂ,
ਯਾਰ ਬੱਕਰੀ ਇਹਨੂੰ ਤੁਹਾਨੂੰ ਤਾਂ ਪਤਾ ਜੇ ਇਹਨੂੰ ਨਹੀਂ ਪਤਾ।
ਐ ਕਿੱਧਰ ਖੋ ਕੇ ਲੈ ਜਾਣੇ ਆ, ਖੋ ਕੇ ਲੈ ਜਾਣੇ ਆ, ਖੜੇ ਤੇ ਪੈਰ ਕੱਢ ਕੇ।
ਰਾਜੂ, ਬੱਕਰੀ ਦੇ ਰੁਪਈਏ ਲੱਗ ਰਹੇ ਨੇ।
ਹੋਰ ਕਰਾਂ ਜੀ ਕੁਛ, ਮੇਰੀ ਮਰਜ਼ੀ ਸੀ ਹੈ। ਲੈ ਵੀ ਆ ਹੱਥ ਕਰਨਾ, ਕਿਹੜਾ ਤੁਹਾਡਾ ਪ੍ਰਧਾਨ ਪੱਪੂ ਹੈ ਕਿ ਮੱਖਣ?
ਕਰ ਬਈ। ਨਹੀਂ ਨਹੀਂ, ਆਹੀ ਆ।
ਇਹ ਲੈ ਬੱਕਰੀ ਦੇਤੀ ਤੇਰੀ ਇੱਕ ਲਫ਼ਜ਼ ਚ ਅਠਾਰਾਂ ਹਜ਼ਾਰ ਦੀ।
ਉਹ ਨਹੀਂ ਯਾਰ, ਉਹ ਨਹੀਂ ਰਾਜੂ, ਕਿੱਥੇ ਬਾਬਾ ਯਾਰ, ਤੂੰ ਤਾਂ ਕੱਚਾ ਕੱਚਾ।
ਕਿਉਂ ਕਿਉਂ ਹੈ ਕੀ ਬਾਤ, ਕਿਉਂ
इसके ऊपर नहीं लेना। अठारह पे कह दे बा कोई नहीं जी, चलो ਇਹਨਾਂ ਨੂੰ ਕਹੋ।
ਨਹੀਂ ਨਹੀਂ ਨਹੀਂ,
अठारह पे ले लो वहाँ। ਨਹੀਂ ਨਹੀਂ,
ਐਸੇ ਨਾ ਕਰੋ, ਕੋਈ ਬਾਤ ਨਹੀਂ।
ਕੱਚੇ ਰੁਪਏ ਨਾਲ ਆ ਰਾਜੂ, ਮਤਲਬ ਕਿ ਜਿੰਨੇ ਦੀ ਬੱਕਰੀ ਹੈਗੀ ਆ ਉਹਨੇ ਬਸ।
ਮੈਂ ਤਾਂ ਲੈਣੀ ਕੱਚੇ ਇਹਦੇ ਵਾਸਤੇ ਲਾਉਣਾ, ਪੱਕੇ ਪੱਕੇ।
ਬੱਚਾ ਵੀ ਹੁੰਦਾ ਮਗਰ ਪੰਜ ਲੈਂਦਾ, ਕੋਈ ਨਹੀਂ ਗੱਲ।
ਓਏ ਛੱਡ ਪਰਾਂ, ਵੇਚਤੀ ਉੱਨੀ ਹਜ਼ਾਰ ਦੀ। ਓਏ ਛੱਡ ਪਰਾਂ, ਹੋ ਗਈ ਬਸ।
ਉਹ ਨਹੀਂ ਯਾਰ, ਨਹੀਂ ਰਾਜੂ, ਨਹੀਂ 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 ਬਾਈ, ਉਹ ਨਹੀਂ ਬਾਈ, ਨਹੀਂ ਹੋਣੀ ਬਾਈ, ਨਹੀਂ ਨਹੀਂ ਹੋਣੀ ਰਾਜੂ, ਨਹੀਂ
ਫੜ ਬਈ ਕੰਨ, ਓ ਕੰਨ ਪਕੜੋ ਇਸਕੇ, ਤੁਹਾਰੀ ਹੋ ਗਈ, ਹੋ ਗਈ ਓਏ,
ਉਹ ਨਹੀਂ ਹੁੰਦੀ, ਪੱਠ
ਨਹੀਂ ਹੁੰਦੀ, ਨਹੀਂ ਹੁੰਦੀ,
ਪਾਤੀ
ਹੈ ਪੱਠ
ਉਹ ਨਹੀਂ, ਉਹ ਨਹੀਂ, ਨਹੀਂ ਹੁੰਦੀ ਰਾਜੂ, ਨਹੀਂ।
ਪਾਤੀ ਯਾਰ,
ਅਸੀਂ ਇਹਦੇ ਨਾਲ ਗੱਲਾਂ ਹੀ ਦੋ
ਪੂਰੇ
ਬਹੁਤ ਹੁੰਦੀ ਯਾਰ।
ਕਰੀਆਂ
ਦੀ
ਐਂ ਤਾਂ ਗੱਲਾਂ ਹੀ
ਬਥੇਰਾ।
ਹੈ ਪੂਰੇ ਦੇ ਹੈ।
ਗੱਲਾਂ ਹੀ ਦੋ ਨਹੀਂ ਫਿਰ ਨਹੀਂ ਫਿਰ ਨਹੀਂ ਫਿਰ ਉਹ ਨਹੀਂ ਰਹਿਣ ਦੇ ਰਾਜੂ,
ਚਲੋ ਸਾਢੇ ਉੱਨੀ ਕੀ ਹੋ ਗਈ, ਛੋੜੋ ਪਰੇ ਲੈ ਓਏ,
ਓ ਰਾਜੂ,
ਨਹੀਂ, ਉਹ ਨਹੀਂ ਰਹਿਣ, ਉਹ ਨਹੀਂ ਹੋਣੀ,
ਸਾਢੇ ਉੱਨੀ ਦੀ ਹੋ ਗਈ।
ਓ ਗੱਲ ਤਾਂ ਸੁਣ ਲੈ ਰਾਜੂ ਯਾਰ।
ਉਹ ਨਹੀਂ ਹੁੰਦੀ ਯਾਰ,
ਓ ਨਹੀਂ ਰਾਜੂ, ਪੂਰੇ ਦੀ ਕਰਤੀ ਯਾਰ, ਚੱਲ ਓ ਜਾ
ਉਹ ਨਹੀਂ ਯਾਰ।
ਆ ਚੱਲ ਹੋ ਗਈ, ਹੋ ਗਈ ਵੇ, ਛੱਡ, ਹੋ ਗਈ।
ਯਾਰ, ਦੇ ਦੇ ਯਾਰ, ਚੱਲ ਯਾਰ ਦੇ ਯਾਰ।
ਫੜ ਪੱਪੂ, भेजते हैं बच्चे तो ले जाना, इसका ऑर्डर दिखाओ ना,
इसमें तो गाड़ी में भेजो उनको।
ਕੋਈ ਗੱਲ ਨਹੀਂ ਆਏ। ਉਹ ਖੜੀ ਆ, ਇੱਕ ਨਾਲ ਹੀ ਖੜੀ ਆ।
वीडियो करवा लो।
ਨਹੀਂ ਹੋ ਗਈ, ਚਲੋ ਉਧਰ ਸੀ, ਹੋ ਗਈ, ਇਹ ਤਾਂ ਹੋ ਗਈ।
है
ਚੱਲ ਆ ਜਾ ਓਏ ਮੱਖਣਾ, ਆ ਬੰਦੇ ਨੂੰ ਲੈ ਕੇ ਜਾਓ ਨਾਲ।
हाँ जी, ਦੇਖ ਸਕਦੇ ਹੋ ਬੱਕਰੀ ਅੱਠ ਦੰਦ ਬੱਕਰੀ ਵਧੀਆ, ਤੇ ਇਹਦਾ ਆਰਡਰ ਦਿਖਾਉਂਦੇ ਆ ਝੋਲਾ ਖੋਲ ਕੇ ਤੁਹਾਨੂੰ, ਵਧੀਆ ਕੁਆਲਿਟੀ ਦੀ ਬੀਟਲ।
ਗਾੜੀ ਕਹਾਂ ਪਰ ਯਾਰ? ਜਮਾ ਇਰਾਦਾ ਨਹੀਂ ਲਿਆਉਣ ਦਾ।
ਲੈ ਲੈ ਫੜ ਮੜ ਜਾ।
ਇਹਦਾ ਆਉਣ ਦਾ ਨਹੀਂ ਸੀਗਾ ਜੀ ਸਾਡਾ, ਆਉਣਾ ਨਹੀਂ ਸੀਗਾ।
ਇਹ ਕਹਿੰਦਾ ਯਾਰ ਆਪਾਂ ਬੱਕਰੀਆਂ ਮੈਂ ਪੱਠ ਲੈ ਕੇ ਜਾਣੀ ਆ, ਕਹਿੰਦਾ ਘਰੇ ਵੀ ਖੜਨਗੀਆਂ, ਨਾਲ ਹੀ ਲੈ ਚੱਲ।
ਹਾਂ, ਇਹਦਾ ਮੈਂ ਕਿਹਾ ਘਰੇ ਵੀ ਖੜਨਗੇ, ਚੱਲ ਆਪਾਂ ਲੈ ਚੱਲਦੇ ਆ ਨਾਲ,
ਆਪਾਂ ਮੇਮਣਾ ਮੂਮਣਾ ਚੰਗਾ ਕੇ ਸਾਰਾ ਕੁਛ
ਉਹ ਬਹੁਤ ਵਧੀਆ ਕੁਆਲਿਟੀ ਦੀ ਬੱਕਰੀ ਹੈ।
ਵੀ ਚੱਲ ਨਾਲ ਲੈ ਚੱਲਦੇ ਆ।
ਮਾਰਦੀਆਂ ਲੇਰਾਂ।
ਹਾਂ, ਪੂਰੀ ਲੇਰਾ ਮਾਰਦੀ ਹੈ ਜੀ, ਚੋਣ ਵਾਸਤੇ ਵਧੀਆ ਬੱਕਰੀ ਹੈ। ਉਹ ਬੱਚੀ ਦੀ ਚੱਕ ਕਿੱਥੇ?
ਮੇਮਣਾ ਲੈ
ਹੈਲੋ ਕਾਰ ਸਾਡੇ ਬਹੁਤ ਹੀ ਸਤਿਕਾਰਯੋਗ ਛੋਟੇ ਵੀਰ, ਜਿਹੜੇ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ, ਬੱਕਰੀ ਪਾਲਣ ਦੇ ਖੇਤਰ ਦੇ ਵਿੱਚ ਚਮਕਦੇ ਸਿਤਾਰੇ, ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਅੱਜ ਦੇ
ਹਾਂ, ਥੋੜਾ ਜਿਹਾ ਹੋਰ ਚੰਗਾ ਦੀ ਦੋ।
ਖਾਲੀ ਕਰਕੇ ਲਿਆਂਦੀ ਆ
ਇਸ ਰਿੰਗ ਦੇ ਮੁੱਖ ਜੱਜ ਡਾਕਟਰ ਸੰਦੀਪ ਸਿੰਘ ਜੀ ਢਿੱਲੋਂ ਔਰ ਡਾਕਟਰ ਰਾਜਪ੍ਰੀਤ ਸਿੰਘ ਜੀ ਸਿੱਧੂ,
ਸਾਨੂੰ ਆਹੀ ਬੱਕਰੀ ਦੇ।
ਬਸ
S R commercial goat farm ਵਾਲੇ।
ਬਾਈ ਰੇਟ ਕੀ ਆ ਕਾਲੇ?
ਭਾਈ ਪੱਚੀ ਕਿਲੋ ਤੋਂ ਉੱਪਰ ਚਾਹੀਦੇ ਨੇ ਖੀਰੇ।
ਤੇ ਉਹ ਵੀ ਦੇਖਾਂਗੇ। ਇਧਰ ਹੋ ਜੀ ਕੈਮਰੇ ਵਾਲਿਓ, ਸਾਈਡ ਤੇ ਹੋ।
ਇਹ ਪੋਸਟਰ 'ਤੇ ਲਿਖਿਆ ਹੋਇਆ ਪੱਚੀ ਕਿਲੋ ਤੋਂ ਉੱਪਰ ਚਾਹੀਦੇ ਨੇ ਖੀਰੇ, ਥੱਲੇ ਇੱਕ ਬੱਚਾ ਨਾ ਹੋਵੇ।
ਬਣਾਓ ਜੀ, ਆਪੋ ਦੀਆਂ ਵੀਡੀਓ ਸਾਰੇ ਬਣਾ ਲਓ। ਹਾਂਜੀ, ਕੀ ਮੰਗਦੇ ਹੋ ਵੀਰੇ?
ਫੇਰ ਨਾ ਤੁਸੀਂ ਕਹੋ ਵੀ ਸਾਡਾ ਕੋਈ ਤਰਾਜ ਲੱਗ ਗਿਆ ਜਾਂ ਹੋਰ ਲੱਗ ਗਿਆ। ਜਿਹਨੇ ਵੀਰ ਬਣ ਕੇ ਤਰਾਜ ਲਾਉਣਾ ਉਹ ਪਹਿਲਾਂ ਲਾਇਓ।
ਇਹ ਚਾਲੀ ਵੀ ਕਿੱਥੋਂ ਦੇ ਵਿਚਾਰਾ ਗਰੀਬ ਬੰਦਾ ਹੈ, ਹਿਸਾਬ ਦੀ ਗੱਲ ਕਰ
ਇਹ ਨਹੀਂ ਹੈਗਾ ਵੀ ਉਹ ਤੋਂ ਬਾਅਦ ਜਦੋਂ ਅਸੀਂ ਰਿੰਗ ਸ਼ੁਰੂ ਕਰਤਾ ਉਸ ਤੋਂ ਬਾਅਦ ਤੁਸੀਂ ਤਰਾਜ ਲਾਈ ਜਾਓ, ਫੇਰ ਤਰਾਜ ਕਿਸੇ ਦਾ ਵੀ ਨਹੀਂ ਲੱਗਣਾ।
ਹੈ।
ਹੱਥ ਬੰਨ੍ਹ ਕੇ ਬੇਨਤੀ ਆ ਵੀਰੋ, ਇਹ ਬੇਨਤੀ ਆ ਮਨਜ਼ੂਰ ਕਰਿਓ, ਹੱਥ ਬੰਨ੍ਹ ਕੇ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਧਰ ਲਾ ਲਓ।
ਸੰਦੀਪ, ਸੰਦੀਪ
ਚੱਲ ਕੋਈ ਜਾਇਜ਼ ਗੱਲ ਕਰ, ਕੋਈ ਜਾਇਜ਼ ਗੱਲ ਕਰ।
ਜੈਲਦਾਰ ਸਾਹਿਬ ਜਿੱਥੇ ਵੀ ਸੁਣਦੇ ਹੋਣ ਆ ਜਾਣ ਰਿੰਗ ਦੇ ਵਿੱਚ।
ਕਰਦਾ ਬਈ ਵੀਹ ਹਜ਼ਾਰ ਦੇ ਦਈਏ।
ਸਵਾਗਤ ਕਰਦੇ ਆ S R commercial goat farm.
ਹੋਰ ਕਿਆ, ਹੋਰ ਚੌਧਰੀ
Sandeep ਜੀ, ਹਾਂਜੀ, ਇੱਕ ਮਿੰਟ ਦਿਓਗੇ ਜੀ?
ਇਹਨੂੰ ਫਿਰ ਨਾਲ ਜਾਣਾ ਕੋਈ ਸਣੇ ਚਾਰ ਦਬਾ ਕੇ ਫੇਰ ਵਿੱਚੇ ਤੈਨੂੰ ਲੈ ਲੈਣੇ ਮੁੱਲ ਭਾਈ।
ਬਾਈ ਜੀ, ਜਿਹੜਾ ਮੇਲਾ ਤੁਸੀਂ ਦੇਖ ਰਹੇ ਹੋ ਆਪਾਂ ਕਰਾ ਰਹੇ ਹਾਂ, ਇਹ ਤੁਹਾਡੇ ਸਾਰੇ ਵੀਰਾਂ ਦੇ ਸਹਿਯੋਗ ਨਾਲ ਹੋ ਰਿਹਾ ਜੀ।
ਹੋਰ ਤਾਂ ਉਹ ਜਾਊ, ਉਹ ਮਰੀਜ਼ ਪਹਿਲਾਂ ਹੀ ਹੈ ਲਚਕਾਣੀ ਲੱਕ ਵਾਲਾ।
ਪੰਦਰਾਂ ਮੈਂਬਰੀ ਕਮੇਟੀ ਹੈ ਸਾਡੀ, ਜਿਹਦੇ ਵਿੱਚ ਚੇਅਰਮੈਨ ਸਰਦਾਰ ਚਰਨਜੀਤ ਸਿੰਘ ਜੀ ਜੈਲਦਾਰ ਸਾਹਿਬ, ਪ੍ਰਧਾਨ ਨੇ ਸਰਦਾਰ ਗੁਰਮੇਲ ਸਿੰਘ ਜੀ ਥਾਣੇਦਾਰ ਸਾਹਿਬ, ਮੀਤ ਪ੍ਰਧਾਨ ਸਰਦਾਰ ਵੀਰ ਸਿੰਘ ਜੀ ਭੁੱਲੂ ਸਾਹਿਬ ਔਰ ਬਹੁਤ ਸਾਰੇ ਐਨ ਆਰ ਆਈ ਵੀਰਾਂ ਦਾ ਇਹਦੇ ਵਿੱਚ ਸਹਿਯੋਗ ਹੈ।
ਓਏ ਚੰਗੀ ਮੰਦੀ ਯਾਰ, ਕਿਸਮਤ ਅਗਲੇ ਦੀ। ਪਤਾ ਹੈ ਮੈਨੂੰ ਇਹਨਾਂ ਨੂੰ ਇੱਕ ਦਿਨ ਦਾ ਸਾਹ ਨਹੀਂ, ਮੰਡੀਆਂ 'ਚ ਰੋਜ਼ ਵਿਚਾਰੀਆਂ ਆ ਗਈ ਬਾਗੀ ਆ ਗਈ ਬਾਗੀ। ਤੇਰੇ ਵੀਰੇ ਫਿੱਟ ਹੈ, ਇਹ ਫਿੱਟ ਹੈ, ਸਾਈ ਕੱਢ।
ਡਾਕਟਰ ਚਰਨਜੀਤ ਸਿੰਘ ਜੀ ਕੈਨੇਡਾ ਤੋਂ, ਸਰਦਾਰ ਸੁਖਚੈਨ ਸਿੰਘ ਜੀ ਯੂ ਐਸ ਏ ਤੋਂ ਔਰ ਸਰਦਾਰ ਲਵਪ੍ਰੀਤ ਸਿੰਘ ਜੀ ਮਨਿਆਣਾ, ਸੰਦੀਪ ਸਿੰਘ ਜੀ ਕੈਨੇਡਾ ਜਿਹੜੇ ਕਿ ਰਿਸ਼ਤੇਦਾਰ ਨੇ ਸਰਦਾਰ ਚਰਨਜੀਤ ਸਿੰਘ ਜੀ ਜੈਲਦਾਰ ਸਾਹਿਬ ਦੇ, ਉਹ ਜੈਲਦਾਰਾਂ ਦਾ ਭਾਈ ਵੱਡਾ ਯੋਗਦਾਨ ਹੈ ਇਹਦੇ ਵਿੱਚ।
ਇਹਨੂੰ ਮੈਂ ਕਰਦਾ ਲੋਟ, ਹਰੇਕ ਤੋਂ ਲੋਟ ਨਹੀਂ ਆਉਂਦਾ। ਇਹ ਲੈ ਬਾਈ ਹਜ਼ਾਰ ਦੀ ਦੇ ਕਿਉਂ?
ਕਾਨੂੰ
ਕਿਉਂਕਿ ਵੱਡੇ ਜੈਲਦਾਰ ਸਾਹਿਬ, ਨਿੱਕਾ ਜੈਲਦਾਰ ਤੇ ਉਦੋਂ ਨਿੱਕਾ ਜੈਲਦਾਰ, ਤਿੰਨ ਜੈਲਦਾਰ ਤਾਂ
ਠੀਕ ਹੈ ਵੀ ਬੰਦਾ ਵਿਚਾਰਾ ਗਰੀਬ ਹੈ, ਇਹ ਵੀ ਇੱਕ ਸਾਨੂੰ ਲਾਲਚ ਹੈ ਦੋ ਬੱਚਿਆਂ ਦਾ।
ਨਾ ਨਾ ਕੋਈ ਗੱਲ
ਆਪਣੇ ਵਿੱਚ ਪ੍ਰੈਜ਼ੈਂਟ ਨੇ।
ਹਾਂ ਹੋ ਹੋਰ ਕਿੱਥੇ ਹੋਊ?
ਔਰ ਸਰਦਾਰ ਸੁਖਚੈਨ ਸਿੰਘ ਜੀ ਯੂ ਐਸ ਏ ਤੋਂ, ਲਵਪ੍ਰੀਤ ਸਿੰਘ ਜੀ ਮਨਿਆਣਾ ਔਰ ਸੰਦੀਪ ਸਿੰਘ ਜੀ ਕੈਨੇਡਾ,
ਬਸ ਤੈਨੂੰ ਦੱਸਿਆ ਤਾਂ ਹੈਗਾ ਪੈਂਤੀ ਦੱਸਿਆ ਤੈਨੂੰ।
ਨਾ ਨਾ ਨਾ, ਗੱਲਾਂ ਛੱਡ ਬਹੁਤੀਆਂ, ਮੈਂ ਆਪਦੇ ਦਿਮਾਗ ਨਾਲ ਵੇਚਣਾ।
ਇਹ ਵੀ ਵੀਰ ਇਹਨਾਂ ਪਰਿਵਾਰ ਦੇ ਰਿਸ਼ਤੇਦਾਰ ਨੇ ਔਰ ਇਕੱਤੀ ਹਜ਼ਾਰ ਰੁਪਏ ਦਾ ਵੱਡਾ ਇਹਨਾਂ ਨੇ
ਮੈਂ ਨਹੀਂ ਮੁੜ ਕੇ ਫਿਰ
ਨਾ
ਸਨਮਾਨ ਦਿੱਤਾ ਔਰ ਇੱਕ ਐਲ ਸੀ ਡੀ
ਬੱਕਰੀ ਫੜ ਕੇ ਲੈ ਜੂ।
ਹਾਂ ਲੈ ਜੀ ਲੈ ਜੀ
ਹੈ ਮੈਂ ਅਮਰੀਕਾ,
ਭੇਜੀ ਹੈ।
ਠੀਕ ਆ।
ਸੋ ਇੱਕ ਸਾਡਾ ਬਹੁਤ ਹੀ ਪਿਆਰਾ ਪੁੱਤਰ, ਸਾਡਾ
ਮੈਂ ਇਹਨੂੰ ਪੁੱਛਦਾ ਵੀ ਨਹੀਂ ਵਿਚਾਰੇ ਨੂੰ। ਕਿਉਂ ਜੀ? ਮੈਂ ਤੈਨੂੰ ਜਾਣਦਾ ਵੀ ਨਹੀਂ ਵੀ ਕਿਹੜੇ ਪਿੰਡ ਦਾ,
ਨਾ ਨਾ ਕੋਈ ਗੱਲ ਨਹੀਂ।
ਹਿੰਮਤੀ ਬੱਚਾ, ਉਹਨੂੰ ਵੀ ਤੁਹਾਡੇ
ਤੈਨੂੰ ਜਾਣਦਾ ਵੀ ਦੰਦਰਾਲੇ ਖਰੋੜ ਦਾ ਇਹ।
ਹਾਂ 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 ਬੋਲੋ ਜੀ ਬੋਲੋ।
ਰੂਬਰੂ ਕਰਾਂਗੇ, ਹਰਵੀਰ ਸਿੰਘ ਹਰੀਪੁਰ
ਲੈ ਵੇਚਤੀ ਬਸ ਪੱਚੀ ਹਜ਼ਾਰ ਦੀ।
ਨਹੀਂ ਰਾਜੂ, ਓ
ਛੱਡ
ਖਾਲਸਾ ਤੋਂ,
ਰਾਜੂ,
ਉਹ
ਜਿਹੜਾ ਕਿ ਬਹੁਤ
ਰਾਜੂ ਮੇਰੀ ਤਾਂ ਸੁਣ ਗੱਲ ਰਾਜੂ, ਰਾਜੂ
ਨਾ ਨਾ ਨਾ, ਮੈਂ ਤਾਂ ਵੇਚਤੀ ਵੇਚਤੀ
ਬਹੁਤ ਸਿਆਣਾ ਮੁੰਡਾ ਹੈ, ਉਹਨਾਂ
ਮੇਰੀ ਤਾਂ ਸੁਣ ਲਾ
ਆ ਵੇਚਤੀ ਅੱਜ ਮੇਲੇ 'ਚ,
ਵੱਲੋਂ ਵੀ ਇੱਕੀ
ਰਾਜੂ ਮੇਰੀ ਤਾਂ
ਅੱਜ
ਸੌ ਰੁਪਏ ਦੀ ਜਿਹੜੀ
ਮੇਰੀ
ਵੇਚਤੀ ਮੇਲੇ 'ਚ, ਆ
ਸਾਡੇ ਨਾਲ
ਰਾਜੂ
ਵੇਚਤੀ ਮੇਲੇ 'ਚ ਅੱਜ।
ਕਮੇਟੀ ਨੂੰ ਦਿੱਤੀ ਗਈ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਆ ਮੁੰਡਿਆ ਵੇਚਤੀ,
ਸੋ ਸਾਰੇ
ਖੜ ਜਾ
ਬੁੜੇ ਨੇ ਮੁੰਡਾ ਚੱਕ ਲਿਆ,
ਵੀਰਾਂ ਦੇ ਸਹਿਯੋਗ ਨਾਲ ਹੀ ਇਹ ਕੰਮ ਹੋਣਾ ਹੈ।
ਮੇਰੀ ਗੱਲ ਸੁਣ।
ਉਸ ਦਾ ਮੁੰਡਾ
ਉਹ ਮਰ ਜਾ ਖੜ ਜਾ। ਓ ਰਾਜੂ ਮੇਰੀ ਮੇਰੀ ਤਾਂ ਸੁਣ ਲਾ, ਤੀਹ ਹਜ਼ਾਰ ਦੀ ਪੱਠ ਹੋਊ, ਤੋਂ ਘੱਟ ਨਹੀਂ ਜੀ ਤਲੇ
ਉਹ ਮੈਂ ਵੇਚਤੀ। ਹਾਂ ਬਸ ਹੁਣ ਨਹੀਂ, ਮਾੜਾ ਜਿਹਾ ਹੋਰ ਕੱਸ ਲਾਉਂਦੇ ਸੂਈ ਦੱਸ ਦਿਆਂ
ਨਹੀਂ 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 ਰਾਜੂ ਉਹ ਗੱਲ ਨਹੀਂ ਕਰੀ
ਇੱਕ ਦੋ
ਮਾੜੀ ਜੀ ਵੱਧ ਨਹੀਂ,
ਉਹ ਠੀਕ ਹੈ
ਡਿਊਟੀਆਂ ਜਿਹੜੀਆਂ
ਵੱਧ ਨਹੀਂ। ਆ ਛੱਡ ਜਾ
ਕੋਈ ਨਹੀਂ ਰਾਜੂ ਮੇਰੀ ਗੱਲ ਸੁਣ।
ਉਹ ਦੱਸਣੀਆਂ ਚਾਹੁੰਦਾ
ਬਸ, ਇਹ ਬਸ ਛੱਬੀ ਦੀ ਬਸ ਨਾ ਦੇ।
ਵੀ ਜਿੰਨੇ ਵੀ ਵੀਰ ਉਹਨਾਂ ਦੀਆਂ ਬੱਕਰੀਆਂ ਡਿਊਟੀਆਂ ਲਾਈਆਂ ਜਾਣਗੀਆਂ,
ਫੜ ਮੁੰਡੇ ਕੰਨ ਫੜ ਦੇ ਦੇ ਹਾਂ ਦਾ ਵੇਚ। ਹਾਂ
ਗੱਲ
ਜਿਹੜੇ
ਹਾਂ
ਕੋਈ ਗੱਲ ਨਹੀਂ, ਕੱਲ ਮੰਡੀ ਗਈ ਵੀ ਤਾਂ ਮਾੜੀ ਤੈਨੂੰ
ਵਿਚਕਾਰ ਜੱਜ ਸਾਹਿਬਾਨ
ਮੁੱਲਾਪੁਰ ਤੇ
ਉਜੜੀ ਜੀ ਲੱਗਦੀ ਆ, ਹੁਣ ਟੈਨਸ਼ਨ ਨਾ
ਪਹੁੰਚ
ਮੁੱਲਾਪੁਰ
ਲੈ।
ਚੁੱਕੇ ਨੇ।
ਮੁੱਲਾ ਮੁੱਲਾ ਪਰ ਕੱਲ ਮੰਡੀ ਦੇ ਲੈ ਕੇ
ਸਾਰਾ ਮਾਲ ਮੁੱਲਾਪੁਰ ਦੀ
ਪ੍ਰੀਤ ਜੀ
ਨਹੀਂ ਸਾਰਾ ਨਹੀਂ ਹੈਗਾ ਤੀ
ਗੱਲ, ਅੱਧਾ ਮਾਲ ਨਜੀਰ ਲੈ ਗਿਆ ਰਾਜੂ।
ਤੇ ਉਹਨਾਂ ਦੀ ਟੀਮ ਪੰਜ ਚਾਰ ਮਿੰਟ ਦੇ ਵਿੱਚ ਪਹੁੰਚ ਰਹੀ
ਇਹ ਬੱਕਰੀ ਦੀ ਕਾਤੀ, ਇਹ ਦੋਏ
ਤਾਂ
ਹੈ।
ਮੰਡੀ ਗਏ ਤੇ ਤਾਂ ਕਰਕੇ ਮਾੜੀ ਉਜੜੀ ਜੀ ਲੱਗਦੀ ਆ।
ਤੈਨੂੰ ਮਾੜੀ ਜੀ ਅੱਜ ਰੱਜੀ ਨਹੀਂ ਲੱਗਦੀ, ਉਜੜੀ ਜੀ ਲੱਗਦੀ ਐ।
ਰਿੰਗ ਸ਼ੁਰੂ ਹੋਣ ਵਾਲਾ ਹੈ ਤੇ
ਹਾਂ
ਐ ਨਾ ਵਹਿਮ ਕਰੀ ਕਿਸੇ ਵੀ ਗੱਲ ਦਾ ਯਾਰ,
ਰੱਸੀ ਖੋਲ ਦੇ।
ਖੱਸੀ ਬੱਕਰਿਆਂ ਵਾਸਤੇ ਜਿਹੜੀ ਰਿੰਗ ਦੇ ਵਿੱਚ ਡਿਊਟੀ ਲੱਗੂਗੀ,
ਨਾਲ ਜਾਊ ਇਹ ਤਾਂ ਬੱਚੀ ਉਹ ਡੇਕ ਤੇ ਨਾ
ਉਹ ਦੂਆ ਦੂਆ ਮੇਮਣਾ ਓਏ,
ਵੇਟ ਕਰਾਉਣ ਵਾਸਤੇ ਜੱਜਾਂ ਦੇ ਨਾਲ ਸਹਾਇਕ,
ਤੂੰ ਆਪ
ਦੋਏ ਮੇਮਣੇ ਨੇ
ਉਹ ਸੋਨੂ ਵੀਰ ਦੀ ਆ ਕੰਡਾ ਰੈਡੀ ਰੱਖੇ
ਇਹਦਾ ਮੰਡੀ ਕਰਕੇ ਉਜੜੀ ਜੀ ਵੀ ਆ, ਟੈਨਸ਼ਨ ਨਾ ਲਈ, ਟਾਈਮ ਤੇ ਓਕੇ ਆ।
ਮਾੜੇ ਚੰਗਾ ਦੀਏ।
ਤੇ ਉੱਪਰ ਫੱਟਾ ਲਾ ਕੇ ਚੈੱਕ ਕਰੇ, ਕਿਵੇਂ ਮਰਜ਼ੀ ਕਰੇ, ਉਹਦੀ
ਉਹ ਚੰਗਾਇਆ ਮੈਂ ਨੇ ਕੱਲ ਚੰਗਾਇਆ ਚੰਗਾਇਆ ਮੈਂ ਖਾਲੀ ਕਰੀ ਵੀ ਆ,
ਲਿਆਓ ਪੇਮੈਂਟ ਦੇ।
ਡਿਊਟੀ ਆ।
ਖਾਲੀ ਕਰੀ ਵੀ ਆ ਯਾਰ। ਉਹ ਸੂਈ ਵੀ ਸੂਣੇ ਵਾਲੀ ਖੜੀ ਆ।
ਆਪਣੀਆਂ ਕੁਰਸੀਆਂ ਸੰਭਾਲਣ ਗੇਟ ਦੇ ਉੱਪਰ ਤੇ ਨਾਲ ਡਾਕਟਰ ਭੱਟੀ ਜੀ ਤੇ ਨਾਲ ਹੀ ਉਹਨਾਂ ਦਾ ਡਾਕਟਰ ਭੱਟੀ ਜੀ ਦੇ ਨਾਲ ਉਹਨਾਂ ਦੇ ਕੋਈ ਮਿੱਤਰ ਪਿਆਰੇ ਜੀ ਆਏ ਹੋਏ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ। ਠੀਕ ਹੈ ਜੀ। ਤੇ ਡਿਊਟੀਆਂ ਨਾਲ ਦੀ ਨਾਲ
ਕੋਈ ਸਾਫ ਸਾਫ ਬੜੀ ਦਿਖਾਣੇ ਆ, ਉਹ ਦੇਖ ਸੋਨੇ ਵਾਲੀ ਸਾਫ ਵਾਲਾ ਮੁੱਲ ਹੀ ਲੱਗਣਾ ਫਿਰ।
ਲਿਆ
ਭੰਗੂ ਸਾਹਿਬ
ਫੜ ਲਿਆ ਕੋਈ ਵਧੀਆ ਜੀ।
ਫੜ ਲਿਆ ਫੜ ਲਿਆ ਜਿਹੜੀ ਸੋਨੇ ਵਾਲੀ ਚੱਲ ਜੂ ਆ, ਫੜ ਲਿਆ ਜਿਹੜੀ ਸੋਨੇ ਵਾਲੀ ਐਡੀ ਤੈਨੂੰ ਪਈ ਆਹ ਦਿਖਾ ਸ਼ੇਰੀ ਯਾਰ ਬੜੇ ਕੰਨ ਵਾਲੀ ਲਿਆ ਫੜ
ਤੇ ਸੰਦੀਪ ਲਦਾਲ ਤੇ ਜਗਦੀਪ ਰੰਧਾਵਾ,
ਉਹ ਸੂਈ ਹੋਈ ਲੈ, ਸੂਈ ਵਾਲੀ ਚੱਲ ਜੀ, ਸੂਣ ਵਾਲੀ।
ਸੋਨੇ ਵਾਲੀ ਲਿਆ ਫੜ
ਇਹਨਾਂ ਦੀ ਜਿਹੜੀ ਡਿਊਟੀ ਹੈ
ਓਏ ਹੌਲੀ ਹੋ ਦੂਈ ਹੋਰ
ਆ ਦੁਨੀਆ ਕੋਈ ਗੱਲ ਨਹੀਂ, ਜਿਵੇਂ ਤੂੰ ਕਹੇਗਾ ਬੱਕਰੀ ਦਵਾਂਗੇ ਕੰਨ ਤੇ ਦਵਾਂਗੇ, ਕੋਈ ਗੱਲ ਨਹੀਂ ਲੈ,
ਆਲ ਓਵਰ ਜਾਂ ਕਿਸੇ ਨੂੰ ਰਿੰਗ ਦੇ ਵਿੱਚ ਨਾਲ ਕੋਈ ਕਮੀ ਪੇਸ਼ੀ ਕੋਈ ਵੀ ਤਾਂ ਉਹ ਨਾਲ ਜੱਜਾਂ ਦੇ ਨਾਲ ਸਹਾਇਕ ਦੇ ਤੌਰ ਤੇ
ਕੋਈ ਮਾੜਾ ਜਿਹਾ ਵੀ ਉਹ ਹੋਵੇ ਤਾਂ ਦੱਸ।
ਗੱਬਣ
ਗੱਬਣ ਤਿੰਨ ਮਹੀਨੇ ਦੀ
ਕੋਈ ਲੋੜ ਪੈਂਦੀ ਹੈ
ਗਾਰੰਟੀ। ਕਿਉਂ ਜੀ?
ਗਾਰੰਟੀ, ਵਾਪਸ ਲਵਾਂਗੇ,
ਤਾਂ ਉਹ ਨਾਲ ਹੋਣਗੇ।
ਦੇਖੋ ਜੀ, ਅਸੀਂ ਆਏ ਬਹੁਤ ਦੂਰੋਂ।
ਇਹ ਪਹਿਲਾਂ ਸੋਚ
ਇਹ ਆਇਆ ਦੂਰੋਂ,
ਕੋਈ ਗੱਲ ਨਹੀਂ,
ਰੱਖੋ ਕਿਤੇ ਰਿੰਗ ਤੋਂ ਬਾਅਦ
ਫਿਰ ਕੱਲ ਨੂੰ ਮੁੜਨੀ ਨਹੀਂ।
ਆਪਾਂ ਮੋੜਾਂਗੇ,
ਇਹ ਨਾ ਹੋਵੇ ਵੀ ਭੰਗੂ ਸਾਹਿਬ
ਮੇਰੀ ਵਿੱਚ ਬੇਇੱਜ਼ਤੀ ਹੋਊ ਨਾ ਤੇਰੀ,
ਕੋਈ ਗੱਲ ਨਹੀਂ ਯਾਰ, ਆਪਾਂ
ਕਿਤੇ ਹੋਰ ਲੈ ਗਿਆ,
ਅਗਲਾ ਏਡੀ ਦੂਰੋਂ
ਮੋੜਾਂਗੇ। ਹੋਰ
ਸੰਦੀਪ
ਖਿੱਚੀ ਆਊਗਾ,
ਦੱਸ,
ਵੀਰ ਕਿਤੇ ਹੋਰ।
ਤੂੰ ਮੋੜੇ ਨਾ ਫਿਰ ਸਿਆਪਾ ਹੋ ਜੇ।
ਉਹ ਆਪਾਂ ਮੋੜਾਂਗੇ ਜਦ ਤੈਨੂੰ ਕਹਿਤਾ।
ਤੇ ਅਗਲੀ ਡਿਊਟੀ
ਕੀ ਮੁੱਲ ਇਹਦਾ?
ਇਹਦਾ ਪੈਂਤੀ ਹਜ਼ਾਰ ਮੰਗਦੇ ਆ,
ਕਾਲੇ ਬਾਈ ਉਰਿਆਂ ਦੀ।
ਦੇਣੀ ਕਿੰਨੇ ਦੀ ਹੈ?
ਜਿੰਨੇ ਦੀ ਹੈਗੀ ਆ ਮੰਗ।
ਸੂਈ ਵੀ ਕਿਹੜੀ ਆ?
ਸੂਈ ਵੀਰੇ ਆਤੀ ਦੋ ਬੱਚੇ ਨੇ,
ਆਹ ਦਿਖਾ।
ਲੈ ਇਹਦੇ ਬੜੇ ਬੱਕਰੇ ਨੇ ਇੱਥੇ ਬੰਨੇ ਹੋਏ ਨੇ, ਉਹ ਖੜੇ ਨੇ ਦੋਨੇ।
ਆ ਬੈਠੇ ਨੇ ਆ ਮਗਰ ਨੇ ਫਿਰ ਉਹ ਵੀ ਦੋ ਹੀ ਛੇ ਲੈਣੇ ਉਹਦੇ।
ਆਹੋ ਆਹੋ ਦੇਖ ਲਓ।
ਛੇਲੇ ਨੇ ਮਗਰ ਦੋਏ।
ਹਾਂ ਛੇਲੇ ਨੇ, ਇਹਦੇ ਮਗਰ ਵੀ ਬੱਕਰੇ ਨੇ, ਇਹਦੇ ਮਗਰ ਵੀ ਬੱਕਰੇ ਹੋਣੇ। ਚੰਗਾਈਆਂ ਵੀਆਂ ਨੇ ਰਾਜੂ, ਖਾਲੀ ਕਰੀਆਂ ਵੀ ਨੇ, ਉਹ ਨਹੀਂ ਹੈਗਾ ਵੀ ਅੱਖ ਠੋਕੇ ਫਿਰ ਇਹਨੂੰ ਪੂਰੀ।
ਠੀਕ ਹੈ, ਧਾਰਾ ਮਾਰ ਲਾ।
ਹਾਂ ਮਾਰ ਮਾਰ ਤਸੱਲੀ ਕਰ।
ਇਹਦੇ ਬੱਕਰੇ ਆ ਉਹ ਤੇ ਪਰਾਂ ਸਾਈਡ ਤੇ ਬੰਨੇ ਹੋਏ ਨੇ।
ਹਾਂ ਭਾਈ, ਫੜੀਓ ਮੁੰਡਿਆ, ਫੜੀ ਫੜੀ
ਆ ਲਓ ਭਾਜੀ।
ਬਾਈ, ਆ ਸਾਈ ਵਾਲਾ ਫੜ। ਛੋੜ ਉਹਦੀ ਮਰਜ਼ੀ ਦੀ ਹੈ ਜੀ, ਜਿਹੜੀ ਆਪਾਂ ਨਹੀਂ ਕਹਿ ਸਕਦੇ। ਲਓ ਜੀ ਮੇਰਾ,
ਚੱਕ ਚੱਕ ਦੇਣਾ ਕੰਮ ਰਾਜੂ ਦੇ ਸੱਤ।
ਲਓ ਜੀ, ਲਓ, ਗਿਣੋ ਜੀ, ਵੀਡੀਓ ਬਣਾ ਲਓ ਮੁੰਡਿਓ।
ਦੋ, ਤਿੰਨ, ਚਾਰ,
ਹਾਂਜੀ ਹਾਂਜੀ, ਨੰਬਰ ਲਓ ਜਨਾਬ ਜ਼ਰੂਰ। ਪੱਕੇ ਕਾਰਡ ਨੇ ਆਪਣੀ ਜੇਬ 'ਚ, ਅੱਜ ਖਾਸੇ ਜਿਹੇ ਆ। ਮੇਲਾ ਦੇਖ ਕੇ ਵੀ ਰੌਣਕ ਮੇਲਾ।
ਭਾਈ ਮੈਨੂੰ ਵੀ ਦੇ।
ਸਭ ਨੂੰ ਸਭ ਨੂੰ ਮਿਲਣਗੇ ਜੀ।
ਉੱਨੀ, ਵੀਹ,
ਕੋਈ ਬਿਮਾਰ ਠਮਾਰ ਦੁੱਖ ਦਰਦ ਚ ਮੈਨੂੰ ਫੋਨ ਕਰੀ, ਅੱਖ 'ਚ ਫੋਲਾ ਹੋਵੇ ਤਾਂ ਵੀ ਤੁਰਕਦਾ ਪਿਆ ਫੋਨ ਕਰੀ।
ਛੱਬੀ ਹਜ਼ਾਰ ਆ ਜੀ।
ਠੀਕ ਹੈ ਜੀ, ਉਹਨੂੰ ਛੋਟ ਕਰ ਮੁੰਡੇ ਨੂੰ ਖੁਸ਼ ਹੋ ਕੇ। ਲਓ ਜੀ ਲਓ। ਹੋਰ ਬਾਈ ਕਿਸੇ ਨੂੰ ਬਾਈ ਨੂੰ ਲੋੜ ਹੋਵੇ, Raju Goat Farm Dirba Punjab, ਮੁੰਡੇ ਦਾ ਨੰਬਰ ਔਰ ਮੇਰਾ ਦੋ ਨੇ, ਕਿਸੇ ਬਾਈ ਨੂੰ ਲੋੜ ਹੋਵੇ।
ਲੈ ਬਈ, ਇਹਦਾ ਨਹੀਂ ਖੜ ਜਾ।
ਲਓ ਜੀ,
ਲੈ ਵੀਰੇ ਯਾਰ, ਕੋਈ ਗੱਲ ਨਹੀਂ।
ਖੁਸ਼ ਹੋ?
ਬਸ ਬਾਈ,
ਲਓ ਮਹਾਰਾਜ। ਹੋਰ ਜੀ ਕਿਸੇ ਨੂੰ ਲੋੜ ਹੈ ਨੰਬਰ ਦੀ ਬਾਈ? ਓਏ ਲਓ ਜੀ।
ਇੱਧਰ ਫੜਾ ਦੋ ਇੱਧਰ।
ਹੋਰ ਜੀ ਇਹ ਤਾਂ ਥੁੱਲੇ ਤਾਂ ਹੈਗਾ, ਥੁੱਲੇ ਹਾਂ ਆਪਣੇ ਨੇ, ਇਹ ਮੁੰਡਾ ਆਪਣੇ ਹੀ ਹੈ। ਠੀਕ ਹੈ।
ਥੋੜੇ ਹੀ ਟਾਈਮ।
ਪੰਜ ਰੁਪਏ ਕਦੇ ਇਹ ਨਹੀਂ ਗੱਲ ਕੋਈ।
ਆ ਬੱਕਰਾ ਗੱਲ ਫੜ ਲੈ ਇੱਕ ਬੰਦੇ ਦਾ।
ਚਾਲੀ ਰੁਪਏ ਦੇ ਦਈਏ, ਚਾਲੀ ਦੇ ਦੋ ਜੀ।
ਚਾਲੀ ਦੇ ਦੇ, ਚਾਲੀ ਰੁਪਏ ਦੇ ਦੋ, ਇਹ ਵੀ ਰੌਲਾ।
ਦੇਖੀ ਜਾਓ ਅੱਜ। ਹੋਰ ਮੇਲਾ ਲੁੱਟ ਲੈਣੇ। ਛੋਟੇ ਭਾਈ ਰੁਪਈਆ ਸਤਾਰਾਂ ਹਜ਼ਾਰ ਦਵਾ ਦਿਆਂ। ਅਠਾਰਾਂ, ਉੱਨੀ, ਵੀਹ, ਆ ਵੀ ਚੱਲੀਏ। ਕੋਈ ਗੱਲ ਨੀ।
ਉਹ ਗੱਡੀ ਅੱਜੂ, ਉਹ ਗੱਡੀ ਲਾ ਕੇ ਟਾਣੀਆਂ ਉਰੇ ਸੜਾ ਲਓ, ਬੱਕਰੀਆਂ ਉਰੇ ਲੱਗੀਆਂ ਰਹਿਣ।
ਮੇਲਾ ਲੌਂਗੋਵਾਲ ਦਾ। ਇਹ ਨੇ ਨਿਆਮ ਦੇਖ ਸਕਦੇ ਹੋ, ਚੇਤਕ ਸਕੂਟਰ ਮੋਡੀਫਾਈ ਤੇ ਸਾਈਕਲ, ਪੱਖੇ, ਪ੍ਰੈਸਾਂ, ਟਰੋਫੀਆਂ
ਸੋਨੂ, ਸੋਨੂ ਬਾਈ, ਉਹ ਟੈਂਟ ਵਾਲੇ ਨੂੰ ਕੁਰਸੀਆਂ, ਉਹ ਟੇਬਲ ਦਲਵਾਓ। ਹਾਂਜੀ
ਉਹ ਦੇਖ ਸਕਦੇ ਹੋ।
ਹਾਂਜੀ ਹਾਂਜੀ
ਐਲ ਈ ਡੀ, ਸਾਈਕਲ, ਪੱਖੇ, ਫਰਾਟੇ, ਪ੍ਰੈਸਾਂ, ਛੱਤ ਵਾਲੇ ਪੱਖੇ, ਸਾਰੇ ਨਿਆਮ ਨੇ।
ਹਾਂਜੀ ਹਾਂ, ਕਹਿਤਾ ਉਹਨਾਂ ਨੂੰ ਜੀ।
ਦਰਸ਼ਨ ਦੁੰਮਣਾ। ਮੇਲਾ ਲੌਂਗੋਵਾਲ ਤੀਹ ਅਕਤੂਬਰ।
ਥੱਲੇ ਵਾਲਾ ਖੜਾ ਕਰ।
ਉਹ ਬੈਠੇ ਜੀ, ਇਹਦੇ ਪਸ਼ੂ ਲੱਗਣ
ਕਿੱਥੇ ਮੂੰਹ ਮੈਂ ਪੰਜੜ ਪੰਜੜ ਦਿਖਾਈ ਦੀ।
ਗੰਗਾ ਬਾਈ।
ਕੀ ਰੇਟ ਹੈ ਜੀ ਦਾ?
ਮੰਗੇ ਨੂੰ ਪਤਾ ਬਈ।
ਉਹ ਲੈਣ ਕਿਹੜਾ ਮੰਗੜਾ?
ਮਾਂਗੜੇ ਮਾਂਗੜੇ ਦਾ, ਮਾਂਗੜੇ ਨੂੰ ਪੁੱਛੋ। ਮਾਂਗੜੇ ਨੂੰ ਨਹੀਂ ਜਾਣਦਾ ਨੂੰ ਸਾਰਾ ਪੰਜਾਬ ਹਰਿਆਣਾ ਜਾਣਦਾ। ਫੋਨ ਮਾਰੋ ਉਹਨੂੰ, ਕਿੱਥੇ ਆ?
ਚੱਲ ਆ ਜਾਊਗਾ, ਪੁੱਛ ਲਈਏ। ਲੈਣਾ ਮੈਂ ਲੈ ਲੂੰਗਾ ਜੇ ਹਿਸਾਬ ਨਾਲ ਦਿਓ।
ਠੀਕ ਹੈ, ਕੋਈ ਗੱਲ ਨਹੀਂ।
ਮੈंने ਲੈਣਾ ਆਪਦੇ ਵਾਸਤੇ। ਠੀਕ ਹੈ, ਹਾਂ।
ਆ ਬੱਕਰੀ, ਬੱਕਰੀ ਦਾ ਗਾਹਕ ਹੋਇਆ ਦਵਾ ਦੀ ਹਾਵੇ।
ਇਸੇ ਮੀਟੇ ਦਾ ਹੁਣ ਫੇਰ ਨਹੀਂ ਤੇਰੇ ਨਾਲ ਝੁੱਗਾ ਮੇਚ ਆਉਂਦਾ। ਪਕਾਈ ਦਾ ਕੀ ਫਾਇਦਾ?
ਤਾਂ ਵੀ ਪਤਾ ਤਾਂ ਤੇਰਾ ਤਾਂ ਲੱਗੇ, ਪਤਾ ਤਾਂ ਲੱਗੇ।
ਨਾ ਮੈਂ ਨਹੀਂ ਕੁਛ ਕਹਿਣਾ, ਮੈਂ ਗਾਹਕ ਨੂੰ ਪੁੱਛਣਾ। ਗਾਹਕ
ਹਾਂ, ਪੁੱਛ ਲੈ, ਪੁੱਛ ਲੈ।
ਲੈ ਨਹੀਂ ਲੈਂਦਾ ਹੁਣ।
ਲੈਣਾ ਤਾਂ ਮੈਂ ਲੈ ਲੂੰਗਾ ਜੇ ਹਿਸਾਬ ਨਾਲ ਦੇਵੇਗਾ। ਠੀਕ ਹੈ।
ਆ ਦੇਖ ਲਓ ਬੱਕਰੀਆਂ ਪੂਰੀ ਜੀ।
ਇਹ ਮੈਨੂੰ ਪਤਾ ਮਸੋ ਦਾ ਮਾਲ ਹੈ, ਇਹ ਮਸੋ ਦਾ ਸੁਲੇਮਾਨ ਦਾ ਮਾਲ ਹੈ ਇਹ। ਹੋ ਤਾਂ ਹੀ ਤਕੜਾ ਹਾਲ ਹੈ। ਹਿਸਾਬ ਦੀ ਗੱਲ ਦੇਣੀ ਹੈ, ਤੋਂ ਤਾਂ ਕੋਈ ਲੈ ਕੇ ਨਹੀਂ ਦੇਣੀ।
ਆ ਨੱਚ ਦੇ ਲੈ ਜਿਹੜੀ ਮਰਜ਼ੀ ਆ, ਚਾਰ ਬੰਦੇ ਖੜੇ ਨਾ।
ਸੂਈ ਹੋਈ ਕੋਈ ਬੱਚੇ ਹੋਣ ਦੋ ਹੈ ਫੇਰ ਆਲਾ ਬੱਚਿਆਂ ਤੋਂ ਬਿਨਾਂ ਥੋੜੀ ਲਊਗਾ। ਨਹੀਂ ਹੈ ਤਾਜੀ ਹਾਜ਼ਰ ਹੈ, ਨਹੀਂ ਹਾਜ਼ਰ। ਚਲੋ ਉਧਰ ਆ ਬਈ, ਹਾਂ ਆ ਜਾ।
ਕੋਈ ਨਾ, ਠੀਕ ਆ।